ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਚੀਜ਼ ਬਾਰੇ ਦੱਸਣ ਜਾ ਰਹੇ ਹਾਂ ਜੋ ਪਾਠ ਕਰਨ ਸਮੇਂ ਸਾਨੂੰ ਕੋਲ ਰੱਖਣੀ ਚਾਹੀਦੀ ਹੈ ਅਤੇ ਪਾਠ ਕਰਨ ਉਪਰੰਤ ਹੀ ਉਸ ਦਾ ਫਲ ਆਪਾਂ ਨੂੰ ਮਿਲਦਾ ਹੈ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਤੁਸੀਂ ਜੋ ਵੀ Gurbani ਨਾਲ ਜੁੜੇ ਹੋਏ ਹੋ, ਪਾਠ ਤਾਂ ਤੁਸੀਂ ਰੋਜ਼ ਹੀ ਕਰਦੇ ਹੋਵੋਗੇ, ਤਾਂ ਅੱਜ ਤੋਂ ਹੀ ਤੁਸੀਂ ਇਹ ਇੱਕ ਕੰਮ ਕਰਨਾ ਸ਼ੁਰੂ ਕਰ ਲਵੋ। ਜਦੋਂ ਵੀ ਤੁਸੀਂ ਪਾਠ ਕਰਦੇ ਹੋ, ਇੱਕ ਗਲਾਸ ਜਲ ਦਾ ਭਰ ਕੇ ਕੋਲ ਰੱਖਣਾ ਹੈ ਜੀ। ਜਲ ਕੋਲ ਇਸ ਲਈ ਰੱਖਣਾ ਹੈ ਜੀ, ਜੋ ਵੀ ਆਪਣੇ ਮੁਖ ਤੋਂ ਬਾਣੀ ਦਾ ਉਚਾਰਨ ਹੁੰਦਾ ਹੈ, ਉਸ ਦਾ ਸਾਰਾ ਅਸਰ ਉਸ ਜਲ ਵਿੱਚ ਹੋ ਜਾਂਦਾ ਹੈ ਅਤੇ ਉਹ ਜਲ ਪਵਿੱਤਰ ਹੋ ਜਾਂਦਾ ਹੈ ਅਤੇ ਉਸ ਵਿੱਚ ਅਜਿਹੀ ਸ਼ਕਤੀ ਆ ਜਾਂਦੀ ਹੈ ਜੋ ਸਾਡੀ ਵੱਡੀ ਤੋਂ ਵੱਡੀ ਬਿਮਾਰੀ ਨੂੰ ਕੱਟਣ ਵਿੱਚ ਸਮਰੱਥ ਹੋ ਜਾਂਦੀ ਹੈ। ਐਸੀ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ ਬਾਣੀ ਪੜ੍ਹਨ ਉਪਰੰਤ। ਤਾਂ ਤੁਸੀਂ ਅੱਜ ਤੋਂ ਹੀ ਇੱਕ ਗਲਾਸ ਜਲ ਦਾ ਭਰ ਕੇ Gurbani ਪੜ੍ਹਨ ਲੱਗਿਆਂ ਕੋਲ ਜ਼ਰੂਰ ਰੱਖਣਾ ਹੈ ਜੀ। ਤੁਸੀਂ ਇਸ਼ਨਾਨ ਕਰਕੇ Gurbani ਪੜ੍ਹਨ ਤੋਂ ਪਹਿਲਾਂ ਇੱਕ ਗਲਾਸ ਜਲ ਦਾ ਭਰਨਾ ਹੈ। ਹੁਣ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਤੁਸੀਂ ਜਲ ਕਿਹੜੇ ਭਾਂਡੇ ਵਿੱਚ ਲੈਣਾ ਹੈ। ਇਹ ਜਲ ਤੁਸੀਂ ਆਪਣੇ ਘਰ ਵਿੱਚ ਵਰਤੇ ਜਾਣ ਵਾਲੇ ਸਟੀਲ ਦੇ ਗਲਾਸ ਵਿੱਚ ਹੀ ਲੈਣਾ ਹੈ। ਜੇਕਰ ਸਰਵ ਲੋਹੇ ਦਾ ਭਾਂਡਾ ਹੈ ਤਾਂ ਬਹੁਤ ਹੀ ਵਧੀਆ ਗੱਲ ਹੈ, ਨਹੀਂ ਤੇ ਸਟੀਲ ਦੇ ਗਲਾਸ ਵਿੱਚ ਹੀ ਜਲ ਲੈਣਾ ਹੈ। ਜਲ ਦਾ ਗਲਾਸ ਕੋਲ ਰੱਖ ਕੇ ਤੁਸੀਂ Gurbani ਪੜ੍ਹਨੀ ਸ਼ੁਰੂ ਕਰ ਦੇਣੀ ਹੈ। Gurbani ਪੜ੍ਹਦਿਆਂ ਜਲ ਨੂੰ ਉੱਪਰੋਂ ਢੱਕਣਾ ਨਹੀਂ ਹੈ। ਪੂਰੀ ਸ਼ਰਧਾ ਅਤੇ ਮਨ ਨਾਲ ਤੁਸੀਂ Gurbani ਪੜ੍ਹਨੀ ਹੈ। ਗੁਰੂ ਮਹਾਰਾਜ ਨੂੰ ਆਪਣੇ ਕੋਲ ਸਮਰੱਥ ਜਾਣ ਕੇ ਤੁਸੀਂ Gurbani ਪੜ੍ਹਨੀ ਹੈ। Gurbani ਪੜ੍ਹਨ ਉਪਰੰਤ ਤੁਸੀਂ ਅਰਦਾਸ ਕਰਨੀ ਹੈ ਜੀ। ਆਪਣੀ ਜੋ ਵੀ ਇੱਛਾ ਹੈਗੀ ਆ, ਉਹ ਇੱਛਾ ਮਨ ਵਿੱਚ ਲੈ ਕੇ ਤੁਸੀਂ Gurbani ਸਰਵ ਸਰਵਣ ਕਰਨੀ ਹੈ। ਉਹ ਅਰਦਾਸ ਆਪਾਂ ਗੁਰੂ ਮਹਾਰਾਜ ਜੀ ਅੱਗੇ ਨਿਮਰਤਾ ਸਹਿਤ ਕਰਨੀ ਹੈ। ਉਸ ਤੋਂ ਉਪਰੰਤ ਤੁਸੀਂ ਉਹ ਜਲ ਪੀ ਲੈਣਾ ਹੈ, ਪਰ ਤੁਸੀਂ ਉਹ ਜਲ ਖੜ੍ਹੇ ਹੋ ਕੇ ਨਹੀਂ ਪੀਣਾ। ਮਰਿਆਦਾ ਅਨੁਸਾਰ ਚੌਂਕੜਾ ਮਾਰ ਕੇ ਤੁਸੀਂ ਉਹ ਜਲ ਚੂਲੀ ਵਿੱਚ ਪੀਣਾ ਹੈ ਅਤੇ ਆਪਣੇ ਪਰਿਵਾਰ ਨੂੰ ਵੀ ਉਹ ਜਲ ਛਕਣ ਨੂੰ ਦੇਣਾ ਹੈ। ਜਲ ਪੀਂਦਿਆਂ ਤੁਸੀਂ waheguru ji ਦਾ Simran ਵੀ ਕਰਨਾ ਹੈ ਅਤੇ ਬਾਕੀ ਜਲ ਤੁਸੀਂ ਘਰ ਵਿੱਚ ਛਿੱਟਾ ਦੇ ਦੇਣਾ ਹੈ।
ਜਦੋਂ Gurbani ਪੜ੍ਹ ਕੇ ਜਲ ਪੀਂਦੇ ਹੋ ਤਾਂ ਉਹ ਜਲ ਅੰਮ੍ਰਿਤ ਬਣ ਜਾਂਦਾ ਹੈ। ਫਿਰ ਤੁਸੀਂ ਉਹ ਜਲ ਦਾ ਚਮਤਕਾਰ ਆਪਣੇ ਆਪ ਸਾਹਮਣੇ ਹੁੰਦੇ ਵੇਖੋਗੇ। ਇਸ ਜਲ ਵਿੱਚ ਬਹੁਤ ਸ਼ਕਤੀ ਆ ਜਾਂਦੀ ਹੈ। ਇਸ ਲਈ ਤੁਸੀਂ ਅੱਜ ਤੋਂ ਹੀ ਇਹ ਜਲ ਕੋਲ ਰੱਖ ਕੇ Gurbani ਪੜ੍ਹਨਾ ਸ਼ੁਰੂ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਅਤੇ ਪੇਜ ਨੂੰ ਸਬਸਕ੍ਰਾਈਬ ਕਰ ਦਿਓ ਜੀ। ਵਾਹਿ।